ਜੀ, ਜਿਵੇਂ ਮਤਲਬ ਦੋ ਲੋਕਾਂ ਨੂੰ ਨਾਮਦਾਨ ਦਿੱਤੇ ਆ ਔਰ ਇੱਕ ਗਲਤ ਕੰਮਾਂ 'ਚ ਪੈ ਗਿਆ ਔਰ ਇੱਕ ਸਹੀ 'ਚ, ਔਰ ਜਿਹੜਾ ਗਲਤ ਕਰ ਰਿਹਾ ਉਹ ਤਾਂ ਮਤਲਬ ਜ਼ਿਆਦਾ ਸੁਖੀ ਹੈ, ਜਿਹੜਾ ਸਹੀ ਕਰ ਰਿਹਾ ਉਹ ਮਤਲਬ ਥੋੜਾ ਦੁਖੀ ਹੁੰਦਾ ਹੈ।
ਬੇਟਾ, ਤੁਸੀਂ ਸੁਖੀ ਕਿਹਨੂੰ ਕਹਿੰਦੇ ਹੋ? ਹਿਸਾਬ ਕਿਤਾਬ ਤਾਂ ਇੱਕ ਦਿਨ ਦੇਣਾ ਪਊਗਾ ਹਰੇਕ ਚੀਜ਼ ਦਾ, ਇੱਕ ਇੱਕ ਪੈਸੇ ਦਾ ਬੇਟਾ ਹਿਸਾਬ ਕਿਤਾਬ ਦੇਣਾ ਪਊਗਾ। ਹੁਣ ਥੋੜੀ ਦੇਰ ਵਾਸਤੇ ਚਲੋ ਉਹਨੇ ਪੈਸੇ ਇਕੱਠੇ ਕਰਕੇ ਥੋੜੇ ਜੇ ਸੁੱਖ ਹਾਸਿਲ ਕਰ ਲਏ, ਮਗਰ ਜਦੋਂ ਅੱਗੇ ਜਾ ਕੇ ਹਿਸਾਬ ਕਿਤਾਬ ਦੇਣਾ ਪਿਆ, ਉਦੋਂ ਕਿਹੜੇ ਦਾਦੇ ਨੂੰ ਯਾਦ ਕਰਾਂਗੇ? ਕਰਮੇ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਰਮਾਂ ਦਾ ਹਿਸਾਬ ਕਿਤਾਬ ਤਾਂ ਦੇਣਾ ਪਊਗਾ ਬੇਟਾ, ਮੁਫਤ ਤਾਂ ਕੋਈ ਚੀਜ਼ ਨਹੀਂ ਗੀ। ਸੋ ਇਹ ਅਸੀਂ ਉਹਨਾਂ ਨੂੰ ਦੇਖਦੇ ਆਂ, ਮਗਰ ਇੰਨੇ ਵੱਡੇ ਵੱਡੇ ਘਰਾਂ ਵਾਲੇ ਜੇ ਰਾਤ ਨੂੰ ਨੀਂਦ ਨਹੀਂ ਆਂਦੀ ਤਾਂ ਕੀ ਫਾਇਦਾ ਉਸ ਘਰ ਦਾ? ਚੰਗਾ ਤਾਂ ਉਹ ਇਨਸਾਨ ਹੈ ਜਿਹੜਾ ਜਿਹਨੂੰ ਕੋਈ ਫਿਕਰ ਨਹੀਂਗਾ। ਜਿਹਦੇ ਕੋਲੇ ਹੈ ਹੀ ਕੁਛ ਨਹੀਂਗਾ ਤਾਂ ਉਹਨੂੰ ਫਿਕਰ ਕਾਹਦਾ? ਉਹ ਤਾਂ ਬੜੇ ਆਰਾਮ ਦੇ ਨਾਲ ਦੋ ਮਿੰਟਾਂ 'ਚ ਸੌ ਸੌ ਜਾਂਦਾ। ਵੱਡੇ ਵੱਡੇ ਘਰਿਆਂ ਵਾਲੇ ਫਿਕਰ 'ਚ ਰਹਿੰਦੇ ਆ, ਚੋਰੀ ਨਾ ਹੋ ਜਾਵੇ, ਉਹ ਇਨਕਮ ਟੈਕਸ ਵਾਲੇ, ਵੈਲਥ ਟੈਕਸ ਵਾਲੇ, ਉਹਨਾਂ ਦਾ ਛਾਪਾ ਨਾ ਪੈ ਜਾਵੇ। ਸੁਖੀ ਕੌਣ ਹੈ?
ਬਾਬਾ ਜੀ, ਮੇਰਾ ਸਵਾਲ ਹੈ ਕਿ ਅਸੀਂ ਜਦੋਂ ਕੋਈ ਧੀਆਂ ਪੁੱਤ।